Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ U S A Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਆਪਾਂ ਚਾਰ ਪੰਜ ਮਸਲੇ ਰੋਜ਼ਾਨਾ ਦੀ ਤਰ੍ਹਾਂ ਪ੍ਰੋਗਰਾਮ ਦੇ ਵਿੱਚ ਸਾਂਝੇ ਕਰਨੇ ਆ। ਸਭ ਤੋਂ ਪਹਿਲੀ ਗੱਲਬਾਤ ਕਰਨੀ ਹੈ, ਨਿਊਯਾਰਕ ਦੇ ਵਿੱਚ ਮਾਸ ਸ਼ੂਟਿੰਗ ਹੋਈ ਹੈ, ਚਾਰ ਜਣਿਆਂ ਦੀ ਹੱਤਿਆ ਕਰ ਦਿੱਤੀ ਗਈ ਹੈ। ਦੂਜਾ, ਇੱਕ ਗ੍ਰੀਨ ਕਾਰਡ ਹੋਲਡਰ ਵਿਗਿਆਨੀ ਨੂੰ ਏਅਰਪੋਰਟ ਦੇ ਉੱਤੇ ਰੋਕਿਆ ਗਿਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ, ਪਲੈਨਡ ਪੇਰੈਂਟਹੁੱਡ ਦੇ ਹੱਕ ਵਿੱਚ ਫੈਸਲਾ ਆਇਆ, ਇਹ ਮਾਮਲਾ ਕੀ ਹੈ, ਇਹਦੇ ਤੇ ਗੱਲ ਕਰਾਂਗੇ। ਤੇ ਇੱਕ ਅਮਰੀਕਨ ਈਗਲ ਦੀ ਜੀਨਸ ਦੀ ਮਸ਼ਹੂਰੀ ਦੇ ਉੱਤੇ ਵਿਵਾਦ ਹੋਇਆ ਕਿ ਉਹਨਾਂ ਨੇ ਐਡ ਦੇ ਵਿੱਚ ਗਲਤ ਗੱਲ ਕਹੀ ਹੈ। ਤੇ ਆਖਰ ਦੇ ਵਿੱਚ ਚੀਨ ਦੇ ਵਿੱਚ ਹੜ੍ਹਾਂ ਦੇ ਨਾਲ ਭਾਰੀ ਤਬਾਹੀ ਹੋਈ ਹੈ, ਉਹਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮਨਹੈਟਨ ਦੇ ਵਿੱਚ ਹੋਈ ਸ਼ੂਟਿੰਗ ਬਾਰੇ। ਇੱਕ ਵਿਅਕਤੀ ਨੇ ਜਿਹੜੀ ਬਹੁਤ ਵੱਡੀ ਬਿਲਡਿੰਗ ਆ ਉੱਥੇ ਤਿੰਨ ਸੌ ਪੰਤਾਲੀ ਪਾਰਕ ਐਵਨਿਊ, ਤਿੰਨ ਸੌ ਪੰਤਾਲੀ ਪਾਰਕ ਐਵਨਿਊ, ਮਿਡ ਟਾਊਨ ਮੈਨਹਾਟਨ ਦੇ ਵਿੱਚ ਕੱਲ ਸੋਮਵਾਰ ਸ਼ਾਮੀ ਸਾਢੇ ਛੇ ਵਜੇ ਗੋਲੀ ਚਲਾ ਦਿੱਤੀ ਹੈ। ਪੰਜ ਜਣਿਆਂ ਦੀ ਇਹਦੇ ਵਿੱਚ ਪਤਾ ਲੱਗਿਆ ਮੌਤ ਹੋ ਗਈ ਹੈ, ਚਾਰ ਲੋਕਾਂ ਨੂੰ ਉਹਨੇ ਮਾਰ ਦਿੱਤਾ ਤੇ ਬਾਅਦ ਦੇ ਵਿੱਚ ਆਪਣੇ ਆਪ ਨੂੰ ਗੋਲੀ ਮਾਰ ਲਈ। ਇੱਕ ਆਫ ਡਿਊਟੀ ਪੁਲਿਸ ਆਫੀਸਰ ਸੀ, ਉਹਦੀ ਵੀ ਇਹਦੇ ਵਿੱਚ ਮੌਤ ਹੋਈ ਹੈ। ਕੁਝ ਅਪਡੇਟਸ ਹੋਰ ਜਿਹੜੀਆਂ ਇਹਦੀਆਂ ਨਾਲ ਨਾਲ ਆ ਰਹੀਆਂ ਨੇ। ਉਹਦੀ ਆਇਡੈਂਟੀਫਿਕੇਸ਼ਨ ਹੋ ਗਈ ਹੈ ਕਿ ਗੋਲੀ ਚਲਾਉਣ ਵਾਲਾ ਕੌਣ ਸੀ। ਸਤਾਈ ਸਾਲਾ ਸ਼ੇਨ ਟੈਮੋਰਾ ਦੱਸਿਆ ਜਾ ਰਿਹਾ, ਲਾਸ ਵੇਗਸ ਦਾ ਵਿਅਕਤੀ ਹੈ ਇਹ। ਇਹਦੇ ਕੋਲ ਲੀਗਲ ਗਨ ਲਾਇਸੈਂਸ ਆ ਨਵਾਡਾ ਦਾ ਤੇ ਇਹਦੀ ਕਾਫੀ ਪੁਰਾਣੀ ਹਿਸਟਰੀ ਆ ਮੈਂਟਲ ਇਲਨੈਸ ਦੀ, ਮਤਲਬ ਮਾਨਸਿਕ ਸਮੱਸਿਆ ਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਜੂਝ ਰਿਹਾ, ਜਿਹੜਾ ਇਹ ਕਾਰਨ ਬਣਿਆ। ਇੱਕ ਜਿਹੜਾ ਆਫੀਸਰ ਜਿਹੜਾ ਮਾਰਿਆ ਗਿਆ ਇਹਦੇ ਵਿੱਚ ਡਰਡਲ ਇਸਲਾਮ, ਛੱਤੀ ਸਾਲ ਦੀ ਉਮਰ ਸੀ। ਦੱਸਦੇ ਆ ਕਿ ਉਹ ਸਿਕਿਉਰਿਟੀ ਦੀ ਯੂਨੀਫਾਰਮ ਦੇ ਵਿੱਚ ਕੰਮ ਕਰ ਰਿਹਾ ਸੀ। ਇੱਕ ਇਮੀਗ੍ਰੈਂਟ ਸੀਗਾ ਬੰਗਲਾਦੇਸ਼ ਤੋਂ, ਦੋ ਉਹਦੇ ਬੱਚੇ ਆ ਤੇ ਤੀਜਾ ਜਿਹੜਾ ਉਹਦਾ ਵੱਖਰਾ ਰਹਿ ਰਿਹਾ ਆ। ਦੂਜੇ ਦੋ ਔਰਤਾਂ ਸ਼ਾਮਲ ਨੇ ਜਿਹੜੀਆਂ ਹੋਰ ਮਾਰੇ ਗਏ ਲੋਕ ਨੇ। ਇੱਕ ਵਿਅਕਤੀ, ਇੱਕ ਹੋਰ ਜਿਹੜਾ ਪੁਰਸ਼ ਸੀ, ਉਹਦੀ ਮੌਤ ਹੋਈ ਆ ਤੇ ਇੱਕ ਹੋਰ ਵਿਅਕਤੀ ਜਿਹੜਾ ਐਨ ਐਫ ਐਲ ਦੇ ਲਈ ਕੰਮ ਕਰਦਾ ਸੀ, ਬਹੁਤ ਜ਼ਿਆਦਾ ਜ਼ਖਮੀ ਹੋਇਆ, ਪਰ ਸਟੇਬਲ ਕੰਡੀਸ਼ਨ ਦੇ ਵਿੱਚ ਹੁਣ ਦੱਸਿਆ ਜਾ ਰਿਹਾ। ਜਿਹੜਾ ਟਮੋਰਾ ਸੀਗਾ, ਇਹਨੇ ਕਾਰ ਪਾਰਕ ਕੀਤੀ ਆਪਣੀ ਕਾਲੇ ਰੰਗ ਦੀ B M W, lobby ਦੇ ਵਿੱਚ ਐਂਟਰ ਕੀਤਾ ਤੇ ਐਮ ਫੋਰ ਰਾਈਫਲ ਲੈ ਕੇ ਇਹਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਫਿਰ ਐਲੀਵੇਟਰ ਲਿਆ, ਤੇਤੀਵੀਂ ਮੰਜ਼ਿਲ ਦੇ ਉੱਤੇ ਚਲੇ ਗਿਆ। ਉੱਥੇ ਜਾ ਕੇ ਇਹਨੇ ਇੱਕ ਹੋਰ ਔਰਤ ਨੂੰ ਗੋਲੀ ਮਾਰੀ ਤੇ ਬਾਅਦ ਦੇ ਵਿੱਚ ਆਪਣੇ ਆਪ ਨੂੰ ਗੋਲੀ ਮਾਰ ਲਈ। ਬਿਲਡਿੰਗ ਨੂੰ ਲੋਕਡਾਊਨ ਕਰ ਦਿੱਤਾ ਗਿਆ। ਅਟੈਕ ਨੇ ਇਸ ਤਰ੍ਹਾਂ ਦਾ ਮਤਲਬ ਕਾਓਸ ਜਿਹਾ ਉੱਥੇ ਕ੍ਰੀਏਟ ਕਰ ਦਿੱਤਾ ਉਹ ਸਾਰੇ ਏਰੀਆ ਦੇ ਵਿੱਚ ਕਿ ਫੁੱਲੀ ਲੋਕਡਾਊਨ ਕਰਨਾ ਪਿਆ। ਚੁਤਾਲੀ ਸਟੋਰੀ ਇਹ ਸਕਾਈ ਸਕ੍ਰੈਪਰ ਆ, ਚੁਤਾਲੀ ਸਟੋਰੀ, ਬਹੁਤ ਉੱਚੀ ਬਿਲਡਿੰਗ। ਜਿਹੜਾ ਟਾਰਗੇਟ ਅਨਨੋਨ ਆ ਕਿ ਚਾਹੁੰਦਾ ਕੀ ਸੀ, ਕਰਨਾ ਕੀ ਚਾਹੁੰਦਾ ਸੀ, ਅਥਾਰਟੀਜ਼ ਨੂੰ ਹਜੇ ਤੱਕ ਇਸ ਗੱਲ ਬਾਰੇ ਨਹੀਂ ਪਤਾ ਲੱਗਾ ਕਿ ਉਹਨੇ ਇਹ ਬਿਲਡਿੰਗ ਕਿਉਂ ਚੂਜ਼ ਕੀਤੀ ਜਾਂ ਉਹਦਾ ਕਾਰਨ ਕੀ ਸੀਗਾ। ਉਹਦਾ ਘਰ ਜਿਹੜਾ ਜਿਹੜਾ ਹੈਗਾ ਆ ਐਨ ਐਫ, ਹੁਣ ਇੱਥੇ ਇਹ ਵੀ ਗੱਲ ਮਹੱਤਵਪੂਰਨ ਆ ਕਿ ਇਸ ਬਿਲਡਿੰਗ ਦੇ ਵਿੱਚ ਐਨ ਐਫ ਐਲ ਤੇ ਜਿਹੜੀ ਕੇ ਪੀ ਐਮ ਜੀ ਤੇ ਬਲੈਕਸਟੋਨ ਸਾਰੇ ਇੱਥੇ ਨੇ। ਇਹ ਕ੍ਰਾਸ ਕੰਟਰੀ ਗਿਆ। ਇਹ ਦੱਸਦੇ ਆ ਕਿ ਟਮੋਰਾ ਨੇ ਰੀਸੈਂਟਲੀ ਡਰਾਈਵ ਕੀਤਾ ਪੂਰੇ ਅਮਰੀਕਾ ਦੇ ਵਿੱਚ।
ਕਈ ਸਟੇਟਾਂ ਦੇ ਵਿੱਚੋਂ ਲੰਘਿਆ ਤੇ ਉੱਥੋਂ ਲੰਘ ਕੇ ਫਿਰ ਇਹ ਸੋਮਵਾਰ ਨੂੰ ਨਿਊਯਾਰਕ ਪਹੁੰਚਿਆ। ਪੁਲਿਸ ਅਜੇ ਤੱਕ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਹੈ। ਇਹਦੀ ਕਾਰ, ਵੈਪਨ, ਮੈਡੀਕੇਸ਼ਨ ਜਾਂ ਜੋ ਕੁਝ ਸੀਗਾ, ਇਹਦੇ ਪਿੱਛੇ ਮੋਟਿਵ ਸੀਗਾ, ਉਹਦੀ ਪਛਾਣ ਕੀਤੀ ਜਾ ਰਹੀ ਹੈ। ਹਾਂ, ਹੁਣ ਜਿਹੜਾ ਇਹ ਇਹਨੇ ਕਹਿੰਦੇ ਕਿ ਬੁਲਟ ਰੈਜ਼ਿਸਟੈਂਸ ਜਿਹੜੀ ਆ ਉਹ ਵੈਸਟ ਪਾਈ ਸੀਗੀ, ਏਅਰ ਸਟਾਈਲ ਰਾਈਫਲ ਰੱਖਦਾ ਸੀ ਤੇ ਇਹਨੇ ਲੌਬੀ ਦੇ ਵਿੱਚ ਸਾਢੇ ਛੇ ਵਜੇ ਜਿਹੜਾ ਈਸਟਰਨ ਟਾਈਮ ਆ ਉਹਦੇ ਉੱਤੇ ਇਹਨੇ ਥਰਟੀ ਸੈਕਿੰਡ ਜਾਂ ਥਰਟੀ ਥਰਡ ਫਲੋਰ ਦੇ ਉੱਤੇ ਜਿਹੜੇ ਇਹਨੇ ਬਾਅਦ ਦੇ ਵਿੱਚ ਗੋਲੀ ਮਾਰ ਲਈ। ਹੁਣ ਇੱਥੇ ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਐਨ ਐਫ ਐਲ ਦਾ ਹੈੱਡਕੁਆਟਰ ਇੱਥੇ ਆ, Blackstone, K P M G, Deutsche Bank, Morgan Stanley, ਜਿਹੜੇ ਹੋਰ ਜਿਹੜੇ ਕਈ ਫਰਮਾਂ ਨੇ ਉਹ ਸਾਰੀਆਂ ਇੱਥੇ ਨੇ। EMPLOYEES ਆਮ ਤੌਰ ਦੇ ਉੱਤੇ ਇੰਟਰਨਲ ਕਮਿਊਨੀਕੇਸ਼ਨ ਟੂਲ ਜਿਹੜੇ ਈਮੇਲ ਜਾਂ ਟੀਮਸ ਹੈਗੇ ਇੱਕ ਦੂਜੇ ਨੂੰ ਵਾਰਨ ਕਰਨ ਦੇ ਲਈ ਉਹਨਾਂ ਨੇ ਇਹਦੀ ਵਰਤੋਂ ਕੀਤੀ, ਪਰ ਬਹੁਤ ਖਤਰਨਾਕ ਜਿਹੜੀ ਇਹ ਗੱਲ ਦੱਸੀ ਜਾ ਰਹੀ ਹੈ। ਪਤਾ ਨਹੀਂ ਇਹਦਾ ਕਾਰਨ ਕੀ ਸੀ, ਪਰ ਬਹੁਤ ਮੰਦਭਾਗੀ ਘਟਨਾ। ਇੱਕ ਹੋਰ, ਜਦੋਂ ਦੀ ਇਮੀਗ੍ਰੇਸ਼ਨ ਦੇ ਉੱਤੇ ਅਮਰੀਕਾ ਦੇ ਵਿੱਚ ਸਖਤੀ ਹੋਈ ਹੈ, ਜਿੱਥੇ ਕੱਚਿਆਂ ਨੂੰ ਖਤਰਾ ਉੱਥੇ ਪੱਕਿਆਂ ਨੂੰ ਵੀ ਖਤਰਾ, ਤੇ ਪੱਕੇ ਜਦੋਂ ਵਾਪਸ, ਖਾਸ ਤੌਰ ਦੇ ਉੱਤੇ ਕਈ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰੀਆਂ ਵੀ ਜਦੋਂ ਅਮਰੀਕਾ ਤੋਂ ਬਾਹਰ ਚਲੇ ਜਾਂਦੇ ਆ, ਵਾਪਸ ਅਮਰੀਕਾ ਦੇ ਵਿੱਚ ਐਂਟਰ ਕਰਦੇ ਏਅਰਪੋਰਟ ਤੇ ਉਹਨਾਂ ਨੂੰ ਰੋਕ ਲਿਆ ਜਾਂਦਾ। ਭਾਵੇਂ ਕੁਦਰਤੀ ਤੌਰ ਤੇ ਉਹਨਾਂ ਕੋਲੇ ਵੈਲਿਡ ਵੀਜ਼ਾ ਹੁੰਦਾ, ਉਹ ਪੀਆਰ ਹੁੰਦੇ ਆ, ਉਹਨਾਂ ਕੋਲੇ ਗ੍ਰੀਨ ਕਾਰਡ ਹੋਲਡਰ ਹੁੰਦੇ ਆ, ਉਹਨਾਂ ਨੂੰ ਕਾਫੀ ਥਾਵਾਂ ਦੇ ਉੱਤੇ ਰੋਕਣ ਦੀਆਂ ਘਟਨਾਵਾਂ ਆਈਆਂ। ਇੱਕ ਕਿਮ ਨਾਂ ਦੇ ਵਿਅਕਤੀ ਨੂੰ ਰੋਕਿਆ ਗਿਆ, ਉਹਦੀ ਕਹਾਣੀ ਸਾਹਮਣੇ ਆਈ ਆ। ਟੀ ਹੁੰਗ ਜਿਹੜਾ ਵੈਲ ਕਿਮ, ਇਹ Korean born American green card holder ਆ, ਜਿਹੜਾ ਅਮਰੀਕਾ ਦੇ ਵਿੱਚ ਪਿਛਲੇ ਜਿਹੜਾ ਕਹਿ ਲਓ ਕਿ ਪੈਂਤੀ ਸਾਲ ਤੋਂ ਲੈ ਰਹਿ ਰਿਹਾ, ਮਤਲਬ ਜਦੋਂ ਇਹ ਪੰਜ ਸਾਲ ਦਾ ਸੀ ਉਦੋਂ ਦਾ ਅਮਰੀਕਾ ਦੇ ਵਿੱਚ ਰਹਿ ਰਿਹਾ। ਹੁਣ ਇਹ ਚਾਲੀ ਸਾਲ ਦਾ ਹੋ ਗਿਆ ਤੇ ਪੀ ਐਚ ਡੀ ਦੇ ਉੱਤੇ ਟੈਕਸਸ ਦੇ ਵਿੱਚ ਏ ਐਂਡ ਐਮ ਯੂਨੀਵਰਸਿਟੀ ਦੇ ਵਿੱਚ ਕੰਮ ਕਰ ਰਿਹਾ। ਟਰੈਵਲ ਕਿਉਂ ਕਰ ਰਿਹਾ ਸੀ ਇਹ? ਸਾਊਥ ਕੋਰੀਆ ਦੇ ਵਿੱਚ ਗਿਆ ਸੀ ਦੋ ਹਫ਼ਤੇ ਦੇ ਲਈ ਇਹ, ਇਹਦਾ ਯੰਗਰ ਬ੍ਰਦਰ ਉੱਥੇ ਆ, ਉਹਦਾ ਵਿਆਹ ਸੀਗਾ ਤੇ ਵਾਪਸ ਅਮਰੀਕਾ ਦੇ ਵਿੱਚ ਇਹ ਇੱਕੀ ਜੁਲਾਈ ਨੂੰ ਆਇਆ। ਬੜੀ ਨਾਰਮਲ ਗੱਲ ਹੈ ਕਿ ਗ੍ਰੀਨ ਕਾਰਡ ਤੁਹਾਡੇ ਕੋਲ ਆ, ਤੁਸੀਂ ਕਿਤੇ ਵੀ ਬਾਹਰ ਜਾ ਸਕਦੇ ਹੋ ਤੇ ਵਾਪਸ ਆ ਸਕਦੇ ਹੋ। ਜਦੋਂ ਇੱਥੇ ਪਹੁੰਚਿਆ ਸੈਨ ਫਰਾਂਸਿਸਕੋ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ, ਜਿਹੜੇ ਇਮੀਗ੍ਰੇਸ਼ਨ ਅਫੀਸ਼ੀਅਲ ਸੀਗੇ ਉਹਨਾਂ ਨੇ ਇਹਨੂੰ ਰੋਕਿਆ ਤੇ ਡਿਟੇਨ ਕਰ ਲਿਆ ਬਿਨਾਂ ਕਿਸੇ ਐਕਸਪਲੇਨੇਸ਼ਨ ਤੋਂ। ਕੋਈ ਜਿਹੜਾ ਉਹਨੂੰ ਵਕੀਲ ਦੇ ਨਾਲ ਗੱਲਬਾਤ ਨਹੀਂ ਕਰਨ ਦਿੱਤੀ। ਕਿਮ ਨੂੰ ਇਹ ਅਲਾਓ ਨਹੀਂ ਕੀਤਾ ਕਿ ਆਪਣੇ ਵਕੀਲ ਦੇ ਨਾਲ ਗੱਲ ਕਰੇ ਜਾਂ ਆਪਣੇ ਪਰਿਵਾਰ ਦੇ ਨਾਲ ਸਿੱਧੀ ਗੱਲ ਕਰ ਸਕੇ। ਸੋ ਇੱਕ ਛੋਟਾ ਜਿਹੀ ਫੋਨ ਕਾਲ ਉਹਨੇ ਆਪਣੀ ਮਦਰ ਨੂੰ ਕੀਤੀ ਆ। ਅਫੀਸ਼ੀਅਲ ਕਹਿੰਦੇ ਕਿ ਉਹਨੇ ਟੈਕਸਟ, ਮਤਲਬ ਉਹ ਟੈਕਸਟ ਜਿਹੜਾ ਆ ਉੱਥੋਂ ਕਿਮ ਦੇ ਫੋਨ ਤੋਂ ਕੀਤਾ ਜਾ ਸਕਦਾ ਸੀ। ਰੀਜ਼ਨ ਕੀ ਹੋ ਸਕਦਾ? ਪੋਸੀਬਲ ਰੀਜ਼ਨ ਫॉर ਡਿਟੈਂਸ਼ਨ ਜਿਹਨੂੰ ਕਿਹਾ ਜਾਂਦਾ ਉਹ ਇਹ ਆ ਕਿ ਵੀਹ ਸੌ ਗਿਆਰਾਂ ਦੇ ਵਿੱਚ ਇੱਕ ਮੈਰੂਆਨਾ ਪੋਸੈਸ਼ਨ ਦੇ ਚਾਰਜ ਲੱਗੇ ਸੀ ਇਹਦੇ ਉੱਤੇ, ਪਰ ਉਹਨੇ ਕਮਿਊਨਿਟੀ ਸਰਵਿਸ ਕਰ ਲਈ ਜੋ ਉਹਦੇ ਤੇ ਉਹਨੂੰ ਕਿਹਾ ਗਿਆ ਤੇ ਉਹ ਗੱਲਬਾਤ ਸਾਰੀ ਖਤਮ ਹੋ ਗਈ ਤੇ ਉਹਦਾ ਜਿਹੜਾ ਵਕੀਲ ਕਹਿੰਦਾ ਹੈ ਕਿ ਇਹ ਕਾਰਨ ਹੋ ਸਕਦਾ ਵੀ ਇਹਨੂੰ ਇੱਥੇ ਰੋਕਿਆ ਗਿਆ। ਜਿਹੜਾ ਸੀਬੀਪੀ ਆ, Custom and Border Protection Officer ਆ, ਉਹਨਾਂ ਨੇ ਦੱਸਿਆ ਕਿ ਮੈਨੂੰ ਜਿਹੜਾ ਵਕੀਲ ਆ ਉਹ ਉਹਦੇ ਕੋਲੇ ਇਹ ਰਾਈਟ ਨਹੀਂ ਹੈ ਕਿ ਉਹ ਅਟਾਰਨੀ ਨੂੰ ਜਾਂ ਉਹ ਡਿਊ ਪ੍ਰੋਸੈਸ ਦੇ ਵਿੱਚ ਜਾ ਸਕੇ, ਭਾਵੇਂ ਕਿ ਉਹ ਅਮਰੀਕਾ ਦੇ ਵਿੱਚ ਪੈਂਤੀ ਸਾਲ ਤੋਂ ਰਹਿੰਦਾ ਆ, ਲੀਗਲ ਉਹਦੇ ਕੋਲੇ ਰੈਜ਼ੀਡੈਂਸੀ ਆ। ਹੁਣ ਹੋਇਆ ਕੀ, ਉਹਨੂੰ ਆਮ ਤੌਰ ਤੇ ਇਮੀਗ੍ਰੇਸ਼ਨ ਦੇ ਰੂਲ ਹੁੰਦੇ, ਜੇ ਕਿਸੇ ਨੂੰ ਏਅਰਪੋਰਟ ਤੇ ਡਿਟੇਨ ਕਰਨਾ ਹੋਵੇ ਬਹੱਤਰ ਘੰਟੇ ਲਈ ਡਿਟੇਨ ਕੀਤਾ ਜਾ ਸਕਦਾ, ਪਰ ਇਹਨੂੰ ਹਫਤਾ ਉੱਥੇ ਇਹਨਾਂ ਨੇ ਰੱਖਿਆ ਤੇ ਜਿਹਦਾ ਇੱਕ ਲੀਗਲ ਤੇ ਹਿਊਮਨ ਰਾਈਟ ਕੰਸਰਨ ਵੀ ਪੈਦਾ ਹੋ ਰਿਹਾ ਆ। ਇਹ ਉਹ ਬਾਅਦ ਦੇ ਵਿੱਚ ਮਤਲਬ ਉਹ ਇਹ ਇਹ ਜਿਹੜੀ ਰਿਸਰਚ ਕਰ ਰਿਹਾ ਖਾਸ ਤੌਰ ਦੇ ਉੱਤੇ, ਕਿਉਂਕਿ ਪੀ ਐਚ ਡੀ ਕਰਦਾ ਹੈ, ਲਾਈਮ ਡਿਜ਼ੀਜ਼ ਦੀ ਵੈਕਸੀਨ ਦੇ ਉੱਤੇ ਕੰਮ ਕਰ ਰਿਹਾ, ਤੇ ਜੇ ਲਾਈਮ ਡਿਜ਼ੀਜ਼ ਦੀ ਵੈਕਸੀਨ ਜਿਹੜੀ ਆ ਉਹ ਨਿਕਲ ਆਉਂਦੀ ਆ ਤੇ ਉਹਦੇ ਨਾਲ ਤੇ ਕਿੰਨੀਆਂ ਜਿਹੜੀਆਂ ਜ਼ਿੰਦਗੀਆਂ ਉਹ ਬਚ ਸਕਦੀਆਂ। ਕਿਮ ਨੂੰ ਐਸਥਮਾ ਆ, ਦਮੇ ਦੀ ਬਿਮਾਰੀ ਆ, ਉਹਦੀ ਮਾਂ ਚਿੰਤਤ ਆ ਇਸ ਗੱਲ ਤੋਂ ਕਿ ਇਹਦੇ ਕੋਲੇ ਮੈਡੀਕੇਸ਼ਨ ਵੀ ਨਹੀਂ, ਤੇ ਦੂਜਾ ਇਹ ਆ ਕਿ ਉਹਨੂੰ ਜਿੱਥੇ ਡਿਟੇਨ ਕੀਤਾ ਗਿਆ ਉੱਥੇ ਐਨਵਾਇਰਮੈਂਟ ਵੀ ਬਹੁਤਾ ਚੰਗਾ ਨਹੀਂ। ਹੁਣ ਵੱਡੀ ਤਸਵੀਰ ਜਦੋਂ ਅਸੀਂ ਇਹਦੇ ਵਿੱਚ ਇਹ ਦੇਖਦੇ ਹਾਂ ਕਿ ਟਰੰਪ ਦੀ immigration policies, even green card holder ਜਿਹੜੇ ਕਿਮ ਵਰਗੇ ਆ, ਮਾੜਾ ਮੋਟਾ ਕੋਈ ਕ੍ਰਿਮੀਨਲ ਰੈਕੋਰਡ ਉਹਨਾਂ ਦਾ ਹੋਵੇ, ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ। ਇਹ ਇਹ ਮਤਲਬ ਦੱਸਦਾ ਆ ਜਿਹੜਾ ਇਸ਼ੂ ਸਾਰਾ ਕਿ ਕਿੱਦਾਂ ਦਾ ਕੰਸਰਨ ਹੋ ਸਕਦਾ। ਔਰ ਆਪਾਂ ਇਹ ਜਾਣਦੇ ਹਾਂ ਕਿ ਪਹਿਲੀ ਗੱਲ ਨਹੀਂ ਹੈ, ਇਹਨੂੰ ਡਿਟੇਨ ਕੀਤਾ ਸੈਨ ਫਰਾਂਸਿਸਕੋ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਜਿਹੜਾ ਉਹ ਮੁਹੰਮਦ ਖਾਲਿਲ ਖਾਲਿਲ ਆ, ਕੋਲੰਬੀਆ ਯੂਨੀਵਰਸਿਟੀ ਦਾ ਸਟੂਡੈਂਟ ਐਕਟਿਵਿਸਟ ਸੀ, ਉਹਨੂੰ ਆਪਾਂ ਜਾਣਦੇ ਹਾਂ ਅੱਠ ਮਾਰਚ ਨੂੰ ਇਸੇ ਤਰ੍ਹਾਂ ਡਿਟੇਨ ਕੀਤਾ ਗਿਆ। ਜਿਹੜੇ ਫੈਬੀਆ ਸ਼ਰਟ ਮਕੈਨੀਕਲ ਇੰਜੀਨੀਅਰ ਤੇ ਟਰੈਵਲਰ ਸੀਗਾ, ਉਹਦੀ ਲੀਗਲ ਰੈਜ਼ੀਡੈਂਟ ਜਰਮਨ ਨੈਸ਼ਨਲ, ਉਹਨੂੰ ਬੋਸਟਨ ਲੋਗਨ ਏਅਰਪੋਰਟ ਦੇ ਉੱਤੇ ਮਾਰਚ ਸੱਤ ਵੀਹ ਸੌ ਪੱਚੀ ਨੂੰ ਡਿਟੇਨ ਕੀਤਾ ਗਿਆ। ਇਸੇ ਤਰ੍ਹਾਂ ਜਿਹੜਾ ਲਿਓਲਨ ਡਿਕਸਨ ਆ, ਉਹ ਬਹੁਤ ਲੰਬਾ ਸਮਾਂ ਇੱਥੇ ਰਹਿੰਦਾ ਸੀ, ਗ੍ਰੀਨ ਕਾਰਡ ਹੋਲਡਰ ਸੀ, ਉਹਨੂੰ ਅਮਰੀਕਾ ਦੇ ਵਿੱਚ ਉਹ ਅਮਰੀਕਾ ਦੇ ਵਿੱਚ ਪਿਛਲੇ ਪੰਜਾਹ ਸਾਲ ਤੋਂ ਰਹਿ ਰਿਹਾ ਸੀ, ਉਹਨੂੰ ਡਿਟੇਨ ਕੀਤਾ ਗਿਆ। ਤੇ ਜਦੋਂ ਉਹ ਫਿਲੀਪੀਨ ਤੋਂ ਆ ਰਿਹਾ ਸੀ ਤੇ ਉਹਦੇ ਜਿਹੜੀ ਕੋਈ ਵੀਹ ਸਾਲ ਪਹਿਲਾਂ ਬੈਂਕ ਦੇ ਵਿੱਚ ਕੋਈ ਉਹਦਾ ਰੌਲਾ ਪਿਆ ਸੀ, ਉਸ ਮਾਮਲੇ ਦੇ ਵਿੱਚ ਉਹਨੂੰ ਰੋਕਿਆ ਗਿਆ। ਰੈਜ਼ਾ ਜ਼ੈਵਰ, ਉਹਨੂੰ ਵੀ ਉਹਦੇ ਘਰ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਬਹੁਤ ਲੰਬੀਆਂ ਉਦਾਹਰਨਾਂ ਨੇ। ਜੇ ਤੁਹਾਡੇ ਕੋਲ ਗ੍ਰੀਨ ਕਾਰਡ ਆ ਫਿਰ ਵੀ ਆਪਣੇ ਵਕੀਲ ਨਾਲ ਗੱਲ ਕਰਕੇ ਜਾਓ। ਜੇ ਅਮਰੀਕਾ ਤੋਂ ਬਾਹਰ ਜਾ ਰਹੇ ਹੋ, ਕੋਈ ਤੁਹਾਡਾ ਪੁਰਾਣਾ ਹਿਸਾਬ ਕਿਤਾਬ ਰਹਿੰਦਾ, ਉਹਦੇ ਬਾਰੇ ਗੱਲ ਕਰਕੇ ਜਾਓ, ਵਕੀਲ ਦਾ ਨੰਬਰ ਚੇਤੇ ਕਰਕੇ ਜਾਓ। ਫੋਨ ਤੁਹਾਡਾ ਉੱਥੇ ਲੈ ਲੈਂਦੇ, ਗੱਲ ਕਿਸੇ ਨਾਲ ਕਰ ਨਹੀਂ ਦਿੰਦੇ, ਤੇ ਵਕੀਲ ਨਾਲ ਵੀ ਪਹਿਲਾਂ ਗੱਲ ਕਰਕੇ ਜਾਓ ਵੀ ਅਸੀਂ ਜਾਂਦੇ ਹਾਂ, ਜਾ ਰਹੇ ਹਾਂ, ਤੇ ਵਾਪਸ ਆਉਂਦੇ ਕਿਸੇ ਨੂੰ ਵੀ ਦਿੱਕਤ ਹੋ ਸਕਦੀ ਹੈ, ਖਾਸ ਤੌਰ ਦੇ ਉੱਤੇ ਜੇ ਤੁਹਾਡਾ ਕੋਈ ਪਿਛਲੇ ਸਮੇਂ ਦੇ ਵਿੱਚ ਮਾੜੀ ਮੋਟੀ ਪੁਲਿਸ ਨਾਲ ਵਾਹ ਪਿਆ ਆ। ਅਗਲਾ ਮਾਮਲਾ, ਫੈਡਰਲ ਜੱਜ ਨੇ ਇੱਕ ਫੰਡਿੰਗ ਟੈਂਪਰੇਰੀਲੀ ਰੋਕ ਦਿੱਤੀ ਸੀ, ਜਿਹੜਾ ਕਿ ਨਵਾਂ ਲਾਅ ਬਣਾਇਆ ਸੀ, ਜਿਹੜੀ Medicaid funding Planned Parenthood clinics ਦੀ।
ਪਲੈਨਡ ਪੇਰੈਂਟਹੁੱਡ ਕਲੀਨਿਕ ਅਬੋਰਸ਼ਨ ਕਰ ਸਕਦੇ ਆ ਤੇ ਇਹਨਾਂ ਨੂੰ ਅੱਠ ਲੱਖ ਡਾਲਰ ਤੱਕ ਦੀ ਮੈਡੀਕੇਡ ਮਨੀ ਜਿਹੜੀ ਆ ਉਹ ਮਿਲ ਸਕਦੀ ਆ। ਪਲੈਨਡ ਪੇਰੈਂਟਹੁੱਡ ਹੈ ਕੀ ਆ? Planned Parenthood clinic birth control, ਯਾਨੀ ਕਿ ਜਿਹੜੇ ਕੰਟਰਾਸੈਪਟਿਵ ਆ, ਉਹ ਪ੍ਰੋਵਾਈਡ ਕਰਦੇ ਆ, ਪ੍ਰੈਗਨੈਂਸੀ ਟੈਸਟਿੰਗ ਤੇ ਸਪੋਰਟ ਦਿੰਦੇ ਆ, ਜਿਹੜੀਆਂ ਐਸਟੀਡੀ ਜਾਂ ਐਸਟੀਆਈ ਹੈਗੀਆਂ ਉਹਨਾਂ ਦੀ ਟੈਸਟਿੰਗ ਤੇ ਟ੍ਰੀਟਮੈਂਟ ਦਿੰਦੇ ਆ, ਕੈਂਸਰ ਸਕਰੀਨਿੰਗ, ਖਾਸ ਤੌਰ ਦੇ ਉੱਤੇ ਸਰਵੀਕਲ ਤੇ ਬ੍ਰੈਸਟ ਕੈਂਸਰ, ਉਹਦੀ ਪੈਪ ਸਮੀਅਰ, ਹੈਲਥ ਐਜੂਕੇਸ਼ਨ, ਇਹ ਸਾਰਾ ਕੁਝ ਇਹ ਜਿਹੜਾ ਕਰਦੇ ਆ। ਇਹ ਬਹੁਤ ਆਮ ਤੌਰ ਦੇ ਉੱਤੇ ਜਿਹੜੇ ਲੋ ਇਨਕਮ ਇੰਡੀਵਿਜੂਅਲ ਨੇ, ਉਹਨਾਂ ਦੀ ਪਲੈਨਡ ਪੇਰੈਂਟਹੁੱਡ ਕਲੀਨਿਕਸ ਅਮਰੀਕਾ ਦੇ ਵਿੱਚ ਮਦਦ ਕਰਦੇ ਆ, ਔਰਤਾਂ ਦੀ, ਟੀਨਸ ਦੀ, ਤੇ ਉਹ ਲੋਕ ਜਿਨ੍ਹਾਂ ਦੇ ਕੋਲੇ ਹੈਲਥ ਇੰਸ਼ੋਰੈਂਸ ਨਹੀਂ ਹੁੰਦਾ ਜਾਂ ਜਿਹੜੀਆਂ ਜਿਹੜੀਆਂ ਅੰਡਰਸਰਵਡ ਕਮਿਊਨਿਟੀਜ਼ ਨੇ, ਉਹਨਾਂ ਦੀ ਇਹ ਮਦਦ ਕਰਦੇ ਆ। ਫੰਡਿੰਗ ਇਹਨਾਂ ਦੀ ਕਿੱਦਾਂ ਹੁੰਦੀ ਆ ਕਿ ਬਹੁਤ ਸਾਰੇ ਪੇਸ਼ੈਂਟ ਮੈਡੀਕੇਡ ਯੂਜ਼ ਕਰਦੇ ਆ। ਮੈਡੀਕੇਡ ਦਾ ਮਤਲਬ ਜਿਹੜਾ ਸਰਕਾਰ ਦਾ ਇੰਸ਼ੋਰੈਂਸ ਪ੍ਰੋਗਰਾਮ ਆ ਗਰੀਬ ਲੋਕਾਂ ਦੇ ਲਈ, ਲੋ ਇਨਕਮ ਲੋਕਾਂ ਦੇ ਲਈ। ਪਲੈਨਡ ਪੇਰੈਂਟਹੁੱਡ ਕੁਝ ਪੈਸਾ ਸਰਕਾਰ ਨੂੰ ਕੋਲੋਂ ਲੈਂਦਾ, ਮਤਲਬ ਉਹ ਅਬੋਰਸ਼ਨ ਲਈ ਨਹੀਂ, ਕੁਝ ਡੋਨੇਸ਼ਨ ਤੋਂ ਤੇ ਕੁਝ ਪ੍ਰਾਈਵੇਟ ਪੇਮੈਂਟ ਆਉਂਦੀ। ਰੌਲਾ ਇਸ ਗੱਲ ਦਾ ਪੈ ਗਿਆ ਕਿ ਆਰਗੇਨਾਈਜੇਸ਼ਨ ਅਬੋਰਸ਼ਨ ਆਫਰ ਕਰਦੀ ਆ, ਜਿਹੜਾ ਕਿ ਇੱਕ ਟਾਰਗੇਟ ਬਣ ਗਿਆ ਪੋਲੀਟੀਕਲ ਡਿਬੇਟ ਦੇ ਵਿੱਚ। ਕੁਝ ਲੋਕ ਇਹਦੀ ਫੰਡਿੰਗ ਕੱਟ ਕਰਨਾ ਚਾਹੁੰਦੇ ਆ, ਕੱਟ ਕਰ ਵੀ ਦਿੱਤੀ, ਪਰ ਹੁਣ ਜਿਹੜਾ ਫੈਸਲਾ ਆਇਆ ਉਹਦੇ ਅਨੁਸਾਰ ਇਹਨਾਂ ਨੂੰ ਥੋੜਾ ਜਿਹਾ ਰਾਹਤ ਮਿਲੀ ਆ। ਹੁਣ ਸੀ ਕੀ, ਜਦੋਂ ਇਹਨਾਂ ਦੀ ਫੰਡਿੰਗ ਕੱਟ ਕੀਤੀ ਗਈ, ਜਿਹੜਾ ਕਾਨੂੰਨ ਬਣਾਇਆ ਗਿਆ, ਫੰਡਿੰਗ ਕੱਟ ਜਿਹੜੀ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀ ਨਵੀਂ ਡੋਮੈਸਟਿਕ ਪਾਲਿਸੀ ਬਿੱਲ ਸੀ, ਜਿਹਨੂੰ ਵਨ ਬਿਗ ਬਿਊਟੀਫੁਲ ਬਿੱਲ ਕਿਹਾ ਜਾ ਰਿਹਾ, ਉਹਦਾ ਇੱਕ ਹਿੱਸਾ ਸੀ। ਪਲੈਨਡ ਪੇਰੈਂਟਹੁੱਡ ਨੇ ਸੂ ਕਰ ਦਿੱਤਾ। ਇਹਨਾਂ ਨੇ ਜਿਹੜੇ ਕਲੀਨਿਕ ਸੀਗੇ, ਇਹਨਾਂ ਨੇ ਸੂ ਕਰ ਦਿੱਤਾ ਕਿ ਜਿਹੜੀ ਫੰਡਿੰਗ ਕੱਟ ਆ, ਇਹਦੇ ਨਾਲ ਕਈ ਮਿਲੀਅਨ ਮਰੀਜ਼ਾਂ ਦਾ ਨੁਕਸਾਨ ਹੋਊਗਾ ਜਿਹੜੇ ਖਾਸ ਕਰਕੇ ਇਹਨਾਂ ਕਲੀਨਿਕਸ ਦੇ ਉੱਤੇ ਰਿਲਾਈ ਕਰਦੇ ਆ, ਖਾਸ ਤੌਰ ਦੇ ਉੱਤੇ ਕੈਂਸਰ ਸਕਰੀਨਿੰਗ ਜਾਂ ਐਸਟੀਆਈ ਟੈਸਟ ਦੇ ਲਈ। ਪਹਿਲੀ ਰੂਲਿੰਗ ਜਿਹੜੀ ਆ, ਉਹਨਾਂ ਨੇ ਕੁਝ ਕਲੀਨਿਕਸ ਦੀ ਮਦਦ ਕੀਤੀ। ਪਿਛਲੇ ਹਫਤੇ ਇੱਕ ਜੱਜ ਨੇ ਜਿਹੜੀ ਟੈਂਪਰੇਰੀ ਪ੍ਰੋਟੈਕਸ਼ਨ ਦਿੱਤੀ ਸੀ ਪਲੈਨਡ ਪੇਰੈਂਟਹੁੱਡ ਨੂੰ ਕਿ ਕਲੀਨਿਕਸ ਜਿਹੜੇ ਆ ਉਹ ਪਰਫਾਰਮ ਅਬੋਰਸ਼ਨ ਪਰਫਾਰਮ ਨਹੀਂ ਕਰਨਗੇ, ਉਹਨਾਂ ਨੂੰ ਅੱਠ ਲੱਖ ਡਾਲਰ ਤੱਕ ਦੀ ਮਦਦ ਮਿਲ ਸਕਦੀ ਆ। ਹੁਣ ਸਾਰੇ ਕਲੀਨਿਕ ਹੀ ਪ੍ਰੋਟੈਕਟ ਕਰ ਲਏ ਗਏ ਆ। ਸੋਮਵਾਰ ਨੂੰ ਜੱਜ ਨੇ ਜਿਹੜੀ ਪ੍ਰੋਟੈਕਸ਼ਨ ਆ ਉਹ ਸਾਰੇ ਕਲੀਨਿਕਸ ਦੇ ਲਈ ਜਿਹੜੀ ਆ, ਮਤਲਬ ਪਲੈਨਡ ਪੇਰੈਂਟਹੁੱਡ ਦੇ ਲਈ, ਕਿ ਉਹ ਸਾਰੇ ਜਿਹੜੀ ਮੈਡੀਕੇਡ ਬਿਲਿੰਗ ਰੱਖ ਸਕਦੇ ਆ ਤੇ ਕੇਸ ਜਿੰਨਾ ਚਿਰ ਚੱਲਦਾ ਉਹਨਾਂ ਦੇ ਉੱਤੇ ਕੋਈ ਅਸਰ ਨਹੀਂ ਪਊਗਾ। ਜਿਹੜਾ ਰਾਸ਼ਟਰਪਤੀ ਟਰੰਪ ਦਾ ਕਾਨੂੰਨ ਸੀ, ਉਹਨੇ ਪਲੈਨਡ ਪੇਰੈਂਟਹੁੱਡ ਦਾ ਸਿੱਧਾ ਨਾਂ ਨਹੀਂ ਸੀ ਲਿਆ, ਬਟ ਜੱਜ ਇਸ ਗੱਲ ਦੇ ਉੱਤੇ ਸਹਿਮਤ ਹੋਏ ਸੀ ਕਿ ਜਿਹੜਾ ਲਾ ਆ ਉਹ ਕਲੀਅਰਲੀ ਪਲੈਨਡ ਪੇਰੈਂਟਹੁੱਡ ਨੂੰ ਟਾਰਗੇਟ ਕਰ ਰਿਹਾ ਆ ਤੇ ਇਹਦੇ ਨਾਲ ਕਈ ਕਲੀਨਿਕ ਜਿਹੜੇ ਬੰਦ ਹੋ ਸਕਦੇ ਆ ਜਾਂ ਸਰਵਿਸਿਜ਼ ਜਿਹੜੀਆਂ ਹੋਰ ਰਿਡਿਊਸ ਹੋ ਸਕਦੀਆਂ। ਮੈਡੀਕੇਡ ਜਿਹੜਾ ਆ ਉਹ ਅਬੋਰਸ਼ਨ ਦੇ ਲਈ ਪੇ ਨਹੀਂ ਕਰਦਾ।
ਮੈਡੀਕੇਡ ਸਿਰਫ ਅਬੋਰਸ਼ਨ ਬਹੁਤ ਲਿਮਟਿਡ ਕੇਸਸ ਦੇ ਵਿੱਚ, ਜਿਵੇਂ ਕੋਈ ਰੇਪ ਹੋ ਗਿਆ, ਕੋਈ ਜਿਹੜਾ ਮਾਂ ਦੀ ਜੀਵਨ ਨੂੰ ਬਚਾਉਣ ਵਾਲੀ ਗੱਲ ਆ ਗਈ, ਉੱਥੇ ਕਰ ਸਕਦੇ ਆ, ਪਰ ਜਿਹੜੇ ਕਲੀਨਿਕ ਨੇ ਉਹ ਦੂਜੀਆਂ ਫੰਡਿੰਗ ਜਿਹੜੇ ਆ ਹੋਰ ਪ੍ਰੋਸੀਜਰਸ ਦੇ ਲਈ ਉਹ ਰਿਸੀਵ ਕਰਦੇ ਆ। ਸਰਕਾਰ ਇਸ ਰੂਲਿੰਗ ਦੇ ਨਾਲ ਡਿਸਐਗਰੀ ਹੋਈ ਆ, ਸਹਿਮਤ ਹੋਈ ਆ। ਟਰੰਪ ਦੀ ਹੈਲਥ ਡਿਪਾਰਟਮੈਂਟ ਨੇ ਇਹ ਕਿਹਾ ਕਿ ਜੱਜ ਦਾ ਹੁਕਮ ਜਿਹੜਾ ਆ ਉਹ ਸਟੇਟ ਕੰਟਰੋਲ ਨੂੰ ਮਤਲਬ ਕਹਿ ਲਓ ਕਿ ਉਹਨੂੰ ਹਰਟ ਕਰਦਾ ਆ ਤੇ ਪਲੈਨਡ ਪੇਰੈਂਟਹੁੱਡ ਜਿਹੜੇ ਆ ਉਹ ਪੋਲਿਟਿਕਸ ਕਰ ਰਹੇ ਆ ਪੇਸ਼ੈਂਟਸ ਦੇ ਉੱਤੇ। ਸੋ ਇਹ ਬਹੁਤ ਸਾਰੇ ਪੇਸ਼ੈਂਟ ਜਿਹੜੇ ਆ ਉਹ ਕੇਅਰ ਉਹਨਾਂ ਦੀ ਜਾ ਸਕਦੀ ਆ। ਜੱਜ ਨੇ ਕਿਹਾ ਕਿ ਲਾ ਅਨਫੇਅਰ ਆ ਤੇ ਇਹ ਲਾਈਕਲੀ ਇਲੀਗਲ ਆ, ਮਤਲਬ ਗੈਰ ਕਾਨੂੰਨੀ ਆ ਤੇ ਇਹਨੂੰ ਕਰਨਾ ਚਾਹੀਦਾ। ਸੋ ਵਕਤੀ ਤੌਰ ਦੇ ਉੱਤੇ ਜਿਹੜੀ ਪਲੈਨਡ ਪੇਰੈਂਟਹੁੱਡ ਆ, ਜਿੰਨਾ ਚਿਰ ਇਹ ਕੇਸ ਚੱਲਦਾ ਆ ਓਨਾ ਚਿਰ ਉਹਨਾਂ ਨੂੰ ਪ੍ਰੋਟੈਕਟ ਕਰ ਦਿੱਤਾ ਗਿਆ। ਅਗਲੀ ਇੱਕ ਗੱਲਬਾਤ ਅਮਰੀਕਨ ਐਕਟਰੈਸ ਤੇ ਪ੍ਰੋਡਿਊਸਰ ਆ ਜਿਹੜੀ ਵਾਸ਼ਿੰਗਟਨ ਦੇ ਜਿਹੜੀ ਉਹਨੇ ਵਿੱਚ ਪੈਦਾ ਹੋਈ ਆ, ਸਿਡਨੀ ਬ੍ਰੈਂਸ ਸਵੀਨੀ, ਸਿਡਨੀ ਸਵੀਨੀ ਉਹਨੂੰ ਕਹਿੰਦੇ ਆ, ਬਹੁਤ ਹਾਲੀਵੁੱਡ ਦੀ ਵੱਡੀ ਸਟਾਰ ਆ। ਉਹਦੀ ਇੱਕ ਜਿਹੜੀ ਟੀਵੀ ਐਡ ਆਈ ਆ ਤੇ ਉਹ ਐਡ ਜਿਹੜੀ ਕੈਂਪੇਨ ਆ ਸਿਡਨੀ ਸਵੀਨੀ ਦੀ, ਉਹਦੇ ਉੱਤੇ ਵਿਵਾਦ ਉੱਠ ਗਿਆ। ਅਮਰੀਕਨ ਈਗਲ ਇੱਕ ਜੀਨਸ ਆ, ਆਪਾਂ ਸਾਰੇ ਜਾਣਦੇ ਆ। ਇਹਨਾਂ ਨੇ ਇੱਕ ਡੈਨਿਮ ਨਵੀਂ ਲਾਂਚ ਕੀਤੀ, ਡੈਨਿਮ ਐਡ ਲਾਂਚ ਕੀਤੀ ਆ ਤੇ ਕੈਂਪੇਨਿੰਗ ਜਿਹੜੀ ਆ ਉਹ ਸਿਡਨੀ ਸਵੀਨੀ ਦੇ ਨਾਲ ਸ਼ੁਰੂ ਕੀਤੀ। ਆਮ ਤੌਰ ਦੇ ਉੱਤੇ ਤੁਸੀਂ ਜਾਣਦੇ ਆ ਕੱਪੜੇ ਦੀ ਮਸ਼ਹੂਰੀ ਦੇ ਲਈ ਐਕਟਰਸਾਂ ਜਾਂ ਐਕਟਰ ਜਿਹੜੇ ਆ ਉਹ ਆਉਂਦੇ ਆ। ਇਹਨਾਂ ਨੇ ਖਾਸ ਤੌਰ ਦੇ ਉੱਤੇ ਜਿਹੜੀ ਉੱਥੇ ਟੈਗ ਲਾਈਨ ਜਾਂ ਜਿਹੜੀ ਗੱਲ ਕਹਿ ਰਹੇ ਆ ਕਿ Sydney Sweeney has great jeans, jeans ਮਤਲਬ J E A N S ਇਹ ਲਿਖਿਆ ਇਹਨਾਂ ਨੇ, Sydney Sweeney has great jeans, ਭਾਵ ਇਹ ਆ ਕਿ ਸਿਡਨੀ ਸਵੀਨੀ ਦੇ ਕੋਲ ਬਹੁਤ ਵਧੀਆ ਜੀਨ ਜੀਨਸ ਨੇ, ਜੀਨਾਂ ਨੇ ਜਿਹੜੀਆਂ ਪਾਉਣ ਵਾਲੀਆਂ ਕੱਪੜੇ ਜੀਨ ਦੇ ਹੁੰਦੇ ਆ ਵੀ ਉਹ ਆ ਇਹਦੇ ਕੋਲ। ਹੁਣ ਇਹਦਾ ਮਤਲਬ ਇਹ ਆ ਅਸਲ ਦੇ ਵਿੱਚ ਉਹ ਜਿਹੜਾ ਜੀਨ ਸ਼ਬਦ ਆ ਉਹ ਜੀਨ ਸ਼ਬਦ ਦੇ ਨਾਲ ਪਲੇ ਕਰ ਰਹੇ ਆ। ਜੀਨ ਇੱਕ ਜੀ ਈ ਐਨ ਈ ਵੀ ਹੁੰਦਾ, ਇਹ J E A N S ਤਾਂ ਜੀਨਸ ਹੋ ਗਏ ਜਿਹੜੇ ਅਸੀਂ ਕੱਪੜੇ ਪਾਉਨੇ, ਜੀਨ ਦੀਆਂ ਪੈਂਟਾਂ ਪਾਉਨੇ ਆ। ਦੂਜਾ ਸ਼ਬਦ ਜੀਨ ਹੁੰਦਾ ਜਿਹੜੇ ਸਾਡੇ ਅੰਦਰ ਜੀਨ ਹੁੰਦੇ ਆ, ਜਿਹੜੇ ਮਾਪਿਆਂ ਤੋਂ ਸਾਨੂੰ ਮਿਲਦੇ ਆ ਤੇ ਪੀੜ੍ਹੀ ਦਰ ਪੀੜ੍ਹੀ ਗੁਣ ਔਗਣ ਕਿਸੇ ਵੀ ਨਸਲ ਦੇ ਕਿਸੇ ਵੀ ਮਨੁੱਖ ਦੇ ਅੱਗੇ ਤੋਰਦੇ ਆ। ਹੁਣ ਜਦੋਂ ਇਹ ਕਹਿ ਰਹੇ ਆ ਕਿ Sydney Sweeney has great jeans, ਇਹਦਾ ਮਤਲਬ ਇਹ ਆ ਕਿ ਕਿਤੇ ਨਾ ਕਿਤੇ ਇਹ ਯੂਜੈਨਿਕਸ ਜਾਂ ਜਿਹੜਾ ਇੱਕ ਕਿਸੇ ਵੇਲੇ ਬਹੁਤ ਵੱਡੀ ਲਹਿਰ ਚੱਲੀ ਸੀ ਕਿ ਆਹ ਜਿਹੜੀ ਨਸਲ ਆ ਇਹ ਬਹੁਤ ਮਨੁੱਖ ਦੀ ਜਿਹੜੀ ਹੈਗੀ ਆ ਸੁਪੀਰੀਅਰ ਆ, ਵੀ ਜਿਹੜੀਆਂ ਨੀਲੀਆਂ ਅੱਖਾਂ, ਗੋਰਾ ਰੰਗ ਤੇ ਇਦਾਂ ਦੇ ਜਿਹੜੇ ਜਿਹੜੇ ਭੂਰੇ ਵਾਲ, ਉਹ ਜਿਹੜਾ ਸੀਗਾ ਉਸ ਕਿਸਮ ਦਾ ਵੀ ਉਹ ਜਿਹੜੇ ਜੀਨ ਹੁੰਦੇ ਆ ਉਹ ਸੁਪੀਰੀਅਰ ਹੁੰਦੇ ਆ ਜਾਂ ਉਹ ਵਧੀਆ ਹੁੰਦੇ ਆ, ਜਿਹੜੇ ਬਾਕੀ ਆ ਸਾਰੇ ਉਹ ਵਧੀਆ ਨਹੀਂ ਹੁੰਦੇ। ਮਤਲਬ ਕਿ ਸਿੱਧਾ ਸਿੱਧਾ ਇੱਕ ਨਸਲੀ ਟਿੱਪਣੀ ਸੀ ਕਿ ਉਹਨਾਂ ਦੇ ਜੀਨ ਵਧੀਆ ਆ ਜਾਂ ਡੀਐਨਏ ਮਤਲਬ ਜੀਨਸ ਜਿਹਨੂੰ ਅਸੀਂ ਕਹਿੰਦੇ ਆ ਕਿ ਉਹ ਜੀਨਸ ਨੂੰ ਉਹ ਪੈਂਟਾਂ ਦੇ ਨਾਲ ਜਿਹੜਾ ਉਹਨਾਂ ਨੇ ਪਲੇ ਕੀਤਾ ਤੇ ਲੋਕ ਇਹ ਸਾਫ਼ ਤੌਰ ਤੇ ਕਹਿ ਰਹੇ ਆ ਕਿ ਇਹ ਸਾਫ਼ ਤੌਰ ਦੇ ਉੱਤੇ ਇੱਕ ਹਿਡਨ ਰੇਸ਼ੀਅਲ ਆ ਜਾਂ ਜਿਹੜਾ ਯੂਜੈਨਿਕਸ ਮੈਸੇਜ ਆ। ਯੂਜੈਨਿਕਸ ਮਤਲਬ ਜਦੋਂ ਅਸੀਂ ਕਹਿੰਦੇ ਆ ਕਿ ਅਸੀਂ ਵਧੀਆ ਆ, ਸਾਡੀ ਨਸਲ ਆ ਤੇ ਸਾਡੀ ਨਸਲ ਜਿਹੜੀ ਆ ਇਸ ਤਰ੍ਹਾਂ ਦੀ ਵਧੀਆ ਰਹਿਣੀ ਚਾਹੀਦੀ ਆ। ਕਿਸੇ ਵੇਲੇ ਉਹ ਨਾਜ਼ੀ ਨੇ ਜਰਮਨੀ ਦੇ ਵਿੱਚ ਕਿਹਾ ਸੀ ਕਿ ਖਾਸ ਤੌਰ ਦੇ ਉੱਤੇ ਜਿਹੜੀ ਉਹਨਾਂ ਦੀ ਸੁਪਰਮੇਸੀ ਸੀ ਜਾਂ ਨਾਜ਼ੀ ਲਾਈਕ ਆਈਡੀਆ ਸੀਗੇ ਵੀ ਆਹ ਜਿਹੜੇ ਇਦਾਂ ਦੇ ਬੰਦੇ ਨੇ, ਵਿਆਹ ਇਹਨਾਂ ਦੇ ਹੋਣੇ ਚਾਹੀਦੇ, ਬਾਕੀ ਸਾਰੇ ਮਾਰ ਦਿਓ, ਦੁਨੀਆ ਤੇ ਸਾਡੀ ਨਸਲ ਹੀ ਵਧੀਆ ਆ, ਅਸੀਂ ਵਧੀਆ ਦਰਜੇ ਦੇ ਆ, ਬਾਕੀ ਘਟੀਆ ਦਰਜੇ ਦੇ ਆ। ਵੀ ਜਦੋਂ ਇਹ ਕਹਿ ਰਿਹਾ Sydney Sweeney has great genes, ਮਤਲਬ ਬੜਾ ਸਿੱਧਾ ਆ ਕਿ ਇਹ ਇੱਕ ਜਿਹੜਾ ਉਹ ਰੇਸ਼ੀਅਲ ਚੀਜ਼ ਜਿਹੜੀ ਆ ਉਹ ਯੂਜ਼ ਕਰ ਰਹੇ ਆ, ਇੱਕ ਸਿੱਧਾ ਸਿੱਧਾ ਉਸ ਵਰਡ ਦੇ ਨਾਲ ਪਲੇ ਕਰਕੇ ਹਿਡਨ ਰੇਸ਼ੀਅਲ ਮੈਸੇਜ ਆ ਇੱਕ ਇਹਦੇ ਵਿੱਚ, ਜਿਹੜਾ ਕਿ ਗਲਤ ਆ ਤੇ ਇਹਦਾ ਵਿਰੋਧ ਕਾਫੀ ਹੋ ਰਿਹਾ। ਜਿਹੜਾ ਕਲਿੱਪ ਆ, ਜਿਹੜੀ ਵੀਡੀਓ ਦੇ ਵਿੱਚ ਸਵੀਨੀ ਗੱਲ ਕਰਦੀ ਆ ਆਪਣੇ ਟ੍ਰੇਟਸ ਬਾਰੇ ਜਿਹੜੇ ਜੀਨਸ ਦੇ ਥਰੂ ਅੱਗੇ ਪਾਸ ਹੁੰਦੇ ਆ, ਉਹ ਆਪਣੀਆਂ ਨੀਲੀਆਂ ਅੱਖਾਂ ਦਿਖਾਉਂਦੀ ਆ, ਉਹ ਕਹਿੰਦੀ "My genes are blue." ਫਿਰ ਉਹ ਕੁਝ ਵੀ ਜਿਹੜੇ ਲੋਕ ਆ ਉਹ ਇਹ ਕਹਿੰਦੇ ਆ ਕਿ ਬਿਲਕੁਲ ਉਹ ਇੱਕ ਜਿਹੜਾ ਪਰਫੈਕਟ ਵਾਈਟ ਇਮੇਜ ਨੂੰ ਪ੍ਰਮੋਟ ਕਰ ਰਹੀ ਆ, ਬਹੁਤ ਨੇੜੇ ਆ, ਮਤਲਬ ਹੈ ਤੇ ਜੀਨਸ ਉਹਦੀ ਪੈਂਟ ਜਿਹੜੀ ਉਹ ਬਲੂ ਆ, ਪਰ ਉਹ ਅੱਖਾਂ ਬਲੂ ਕਹਿ ਰਹੀ ਆ ਤੇ ਜੀਨਸ ਦਾ ਮਤਲਬ ਜਿਹੜਾ ਉਹ ਸਿੱਧਾ ਜੋੜਿਆ ਜਾ ਰਿਹਾ ਕਿ ਉਹ ਉਹਦੇ ਜਿਹੜੇ ਸਾਡੇ ਗੁਣ ਅੱਗੇ ਜਾਂਦੇ, ਡੀਐਨਏ ਦੇ ਨਾਲ ਜਿਹੜੇ ਜੀਨ ਅੱਗੇ ਜਾਂਦੇ ਆ, ਉਹਦੇ ਉੱਤੇ ਆ। ਇਹਦੇ ਉੱਤੇ ਹਜੇ ਤੱਕ ਨਾ ਤੇ ਅਮਰੀਕਨ ਈਗਲ ਇਹਨਾਂ ਨੇ ਕੋਈ ਕਮੈਂਟ ਕੀਤਾ, ਨਾ ਸਿਡਨੀ ਸਵੀਨੀ ਨੇ ਕੋਈ ਕਮੈਂਟ ਕੀਤਾ, ਪਰ ਜਿਹੜੀ ਕੈਂਪੇਨ ਉਹ ਸਿਡਨੀ ਦੀਆਂ ਜੀਨ ਤੇ ਜਿਹੜੀ butterfly design, domestic violence awareness, ਉਹ ਸਾਰਾ ਕੁਝ ਕਰਦੀ ਆ। ਉਹ ਕਹਿੰਦੇ ਜਿਹੜਾ ਪੈਸਾ ਆ ਮੈਂਟਲ ਹੈਲਥ ਅਵੇਅਰਨੈਸ ਦੇ ਲਈ ਜਾਣਾ ਆ। ਜਿਹੜੇ support ਕਰਦੇ ਉਹਨਾਂ ਨੇ ਐਡ ਨੂੰ ਡਿਫੈਂਡ ਕੀਤਾ। ਕੁਝ ਲੋਕ ਆਨਲਾਈਨ ਕਹਿੰਦੇ ਆ ਕਿ ਬਹੁਤ ਜ਼ਿਆਦਾ ਆ ਕਿ ਐਡ ਜਿਹੜੀ ਆ ਸਿਰਫ ਇੱਕ ਵਰਡ ਪਲੇ ਆ, ਇਹ ਕੋਈ ਰੇਸ਼ੀਅਲ ਜਾਂ ਪੋਲੀਟੀਕਲ ਮਾਮਲਾ ਨਹੀਂ ਹੈ ਕਿ ਇਹਨੂੰ ਤੁਸੀਂ ਇਸ ਤਰੀਕੇ ਦੇ ਨਾਲ ਕਰੋ ਕਿ ਹਰ ਗੱਲ ਨੂੰ ਹੀ ਜਿਹੜਾ ਨਸਲੀ ਵਿਤਕਰਾ ਜਾਂ ਉਸ ਕਿਸਮ ਦੇ ਨਾਲ ਜੋੜ ਦਿੱਤਾ ਜਾਂਦਾ। ਕਿਸੇ ਨੇ ਆਪਣੀ ਐਡ ਕੀਤੀ ਆ ਤੇ ਉਹਨੂੰ ਉਹ ਐਡ ਦੇ ਨੇੜੇ ਤੇੜੇ ਉਸੇ ਤਰੀਕੇ ਨਾਲ ਹੀ ਦੇਖਿਆ ਜਾਣਾ ਚਾਹੀਦਾ। ਇਹ ਜਿਹੜੀ ਕੰਟਰੋਵਰਸੀ ਆ, ਬਹੁਤ ਵੱਡਾ ਕਲਚਰਲ ਵਾਰ ਚੱਲੀ ਆ ਇੱਕ ਵੋਕ ਵਰਸਸ ਐਂਟੀ ਵੋਕ ਦੀ, ਮਤਲਬ ਮਾਰਕੀਟਿੰਗ ਜਿਹੜੀ ਕੁਝ ਐਡਸ ਪ੍ਰੈਫਰ ਕਰਦੀ ਆ ਤੇ ਟ੍ਰੈਡੀਸ਼ਨਲ ਬਿਊਟੀ ਸਟੈਂਡਰਡ ਦੇ ਉੱਤੇ ਰਿਲਾਈ ਕਰਦੀ ਆ। ਕੈਂਪੇਨ ਜਿਹੜਾ ਉਹ ਉਹਨਾਂ ਨੇ ਮਾਡਲ ਨਵੀਂ ਪੋਸਟ ਦੇ ਵਿੱਚ ਕਦੋਂ ਬੈਕਲੈਸ਼ ਹੋਇਆ, ਅਮਰੀਕਨ ਈਗਲ ਨੇ ਅਗਲੀ ਜਿਹੜੀ ਇੰਸਟਾਗ੍ਰਾਮ ਪੋਸਟ ਆ ਉਹਦੇ ਵਿੱਚ ਡਿਫਰੈਂਟ ਇੱਕ ਨਾਨ ਵਾਈਟ ਮਾਡਲ ਦਿਖਾਈ ਆ, ਜਿਹੜੇ ਕੁਝ ਲੋਕਾਂ ਨੇ ਕਿਹਾ ਕਿ ਇਹ ਜਿਹੜੀ ਅਮਰੀਕਨ ਈਗਲ ਆ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਇਹ ਮਾਮਲਾ ਇੱਕ ਵਾਰੀ ਫੇਰ ਚਰਚਿਤ, ਕਿਉਂਕਿ ਜਦੋਂ ਕਹਿੰਦੇ ਆ ਕਿ Sydney Sweeney has great genes, ਤਾਂ ਇਹ ਵੀ ਅੱਜ ਇਹ ਗੱਲ ਚੱਲਦੀ ਆ ਕਿੰਨੀਆਂ ਜਿਹੜੀਆਂ ਇਹ ਇਦਾਂ ਦੀਆਂ ਆਹ ਸੈਨ ਫਰਾਂਸਿਸਕੋ ਵਗੈਰਾ ਦੇ ਵਿੱਚ ਜਿਹੜੀਆਂ ਲੈਬਸ ਨੇ, ਜਿਨ੍ਹਾਂ ਦੇ ਵਿੱਚ ਵੱਡੇ ਅਮੀਰ ਲੋਕ ਆਪਣੇ ਮਤਲਬ ਦੇ ਜੀਨ ਚੂਜ਼ ਕਰ ਰਹੇ ਆ ਕਿ ਸਾਡੇ ਜਿਹੜਾ ਬੱਚਾ ਹੋਣਾ, ਉਹ ਕੀ ਕਰਦੇ ਆ, ਇੱਕ ਮਾਪਾ ਜਿਹੜਾ ਮਦਰ ਫਾਦਰ ਆ, ਉਹ ਟੈਸਟ ਟਿਊਬ ਬੇਬੀ ਲੈ ਲੈਂਦੇ ਆ, ਉਹਦੀ ਜਿਹੜੀ ਐਮਬ੍ਰਿਓ ਉਹ ਬਣਾ ਕੇ ਰੱਖ ਲੈਂਦੇ। ਮੰਨ ਲਓ ਉਹਦਾ ਉਹਨਾਂ ਨੇ ਉਹ ਲੈ ਲਿਆ ਜਿਹੜਾ ਸਪਰਮ ਤੇ ਮੇਲ ਦਾ ਤੇ ਫੀਮੇਲ ਦਾ ਜਿਹੜਾ ਐਗ ਲੈ ਲਿਆ, ਉਹਨਾਂ ਤੋਂ ਐਮਬ੍ਰਿਓ ਬਣਾ ਕੇ ਬਾਰਾਂ ਪੰਦਰਾਂ ਐਮਬ੍ਰਿਓ ਬਣਾ ਕੇ ਉਹਨਾਂ ਨੇ ਉੱਥੇ ਟੈਸਟ ਟਿਊਬ ਦੇ ਵਿੱਚ ਰੱਖ ਲਈਆਂ। ਫਿਰ ਸਾਰੀਆਂ ਐਮਬ੍ਰਿਓ ਸਕੈਨ ਕਰਦੇ ਆ। ਸਕੈਨ ਕਰਕੇ ਜਿਹੜੀ ਐਮਬ੍ਰਿਓ ਦੇ ਵਿੱਚ ਕੋਈ ਗਲਤੀ ਨਾ, ਗਲਤੀ ਮਤਲਬ ਕਿ ਬੱਚੇ ਦੇ ਵਿੱਚ, ਕਿਉਂਕਿ ਉਹ ਸਕੈਨਿੰਗ ਤੋਂ ਬਾਅਦ ਉਹ ਐਮਬ੍ਰਿਓ ਦੱਸ ਦਿੰਦੀ ਹੈ ਕਿ ਬੱਚੇ ਨੂੰ ਇਸ ਉਮਰ ਦੇ ਵਿੱਚ ਆਹ ਬਿਮਾਰੀ ਹੋ ਸਕਦੀ ਹੈ, ਜਾਂ ਇਹਦੇ ਵਿੱਚ ਜਨਮ ਤੋਂ ਹੀ ਆਹ ਚੀਜ਼ ਹੋਊਗੀ, ਜਾਂ ਇਹਦਾ ਰੰਗ ਗੋਰਾ ਨਹੀਂ ਹੋਊਗਾ, ਜਿਹਦੀਆਂ ਅੱਖਾਂ ਨੀਲੀਆਂ ਨਹੀਂ ਹੋਣਗੀਆਂ, ਕਿੰਨੇ ਟ੍ਰੇਟ ਆ ਜਿਹੜੇ ਦੱਸ ਦਿੰਦੇ ਆ। ਉਹ ਸਕੈਨਿੰਗ ਕਰਵਾਉਣ ਤੋਂ ਬਾਅਦ ਬੱਚਾ ਲੈ ਰਹੇ ਆ। ਫਿਰ ਉਸ ਜਿਹੜੀ ਬਹੁਤ ਵਧੀਆ ਐਮਬ੍ਰਿਓ ਹੁੰਦੀ ਆ ਜਾਂ ਵਧੀਆ ਬੱਚਾ ਹੁੰਦਾ, ਉਹਨੂੰ ਮਾਂ ਦੀ ਕੁੱਖ ਦੇ ਵਿੱਚ ਰੱਖਿਆ ਜਾਂਦਾ। ਇਹ ਵੀ ਯੂਜੈਨਿਕਸ ਦਾ ਇੱਕ ਹਿੱਸਾ ਹੈ ਕਿ ਜਿਹੜੀ ਨਸਲ ਨੂੰ ਅੱਗੇ ਵਧਾਉਣ ਵਾਲੀ ਗੱਲ ਆ। ਹੁਣ ਉਹ ਜਿਹੜਾ ਇੱਕ ਹਜ਼ਾਰਾਂ ਡਾਲਰ ਦਾ ਇੱਕ ਟੈਸਟ ਆ, ਜਿਹੜੇ ਸੈਂਕੜੇ ਟੈਸਟ ਕੀਤੇ ਜਾਂਦੇ ਆ, ਤੇ ਪੱਚੀ ਚਾਲੀ ਹਜ਼ਾਰ, ਪੱਚੀ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਡਾਲਰ ਤੱਕ ਜਿਹੜਾ ਉਹ ਜਿਹੜਾ ਆਈ ਵੀ ਐਫ ਦਾ ਉਹ ਅਲੱਗ ਤੋਂ ਖਰਚਾ। ਮਤਲਬ ਇਹ ਆ ਕਿ ਜਿਹੜੇ ਅਮੀਰ ਲੋਕ ਤੇ ਇਹ ਲੋਕ ਹੋਣਗੇ, ਇਹ ਆਪਣੀ ਨਸਲ ਨੂੰ ਅੱਗੇ ਵਧਾਉਣ ਨੂੰ ਉਸ ਤਰੀਕੇ ਦੇ ਨਾਲ ਕਰ ਲੈਣਗੇ, ਤੇ ਜਿਹੜੇ ਦੂਜੇ ਹੋਣਗੇ ਉਹ ਕਿਸੇ ਨਾ ਕਿਸੇ ਤਰ੍ਹਾਂ ਪਿੱਛੇ ਰਹਿ ਜਾਣਗੇ। ਮਤਲਬ ਇਹ ਵੀ ਅੱਜ ਦੇ ਸਮੇਂ ਦੇ ਵਿੱਚ ਉਸ ਗੱਲ ਦੇ ਨਾਲ ਜੜ ਕੇ ਜੁੜਦੀ ਆ ਕਿ ਜਿਹੜੇ ਇਹ ਗ੍ਰੇਟ ਜੀਨਸ ਆ ਜਾਂ ਬਹੁਤ ਵਧੀਆ ਨਸਲ ਆ, ਉਹਨੂੰ ਉਹਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਮਾਮਲਾ ਕਾਫੀ ਚਰਚਾ ਦੇ ਵਿੱਚ ਆ, ਪਰ ਉਹਨਾਂ ਨੇ ਅਗਲੀ ਐਡ ਦੇ ਵਿੱਚ ਮਾਡਲ ਬਦਲ ਲਈ, ਪਰ ਗੱਲਬਾਤ ਦੀ ਲਗਾਤਾਰ ਜਾਰੀ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।